ਕੋਲੇਸਟ੍ਰੋਲ ਵਰਗੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ। ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਪੇਟ ਦੀ ਕੋਈ ਵੀ ਪ੍ਰੋਬਲਮ ਹੈ ਜੀ, ਕਹਿ ਦਿੰਦੇ ਆ ਕਿ ਬਿਨਾਂ ਖੱਟਾ ਬਿਨਾਂ ਜਾਗ ਲਾਏ ਦਹੀਂ ਨਹੀਂ ਜੰਮਦਾ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਬਿਨਾਂ ਖੱਟਾ ਬਿਨਾਂ ਜਾਗ ਲਾਏ ਦਹੀਂ ਜੰਮ ਕੇ ਤਿਆਰ ਹੁੰਦਾ ਜੀ। ਇਸ ਦੇ ਵਿੱਚ ਆ ਦੇਖੋ, ਇਹ ਐਮੋਨਾਈਟਸ ਉਦਾਂ ਹੀ ਪ੍ਰੀਜ਼ਰਵਡ ਨੇ ਜੀ। ਉਹ ਤੁਸੀਂ ਉਸ ਦੂਜੇ ਸਟੋਨ 'ਚ ਵੀ ਦੇਖ ਸਕਦੇ ਹੋਗੇ ਕਿ ਉਹਦੇ ਵਿੱਚ ਪ੍ਰੋਪਰ ਸ਼ੇਪ ਹੈ ਜੀ ਉਸ ਚੀਜ਼ ਦੀ, ਜਿਹੜੇ ਆਪਾਂ ਜੀਵ ਜੰਤੂ ਆਪਾਂ ਕਹਿ ਕਹਿ ਦਿੰਦੇ ਆ।
ਦੋਸਤੋ, ਮੇਰੇ ਹੱਥ ਦੇ ਵਿੱਚ ਜਿਹੜਾ ਤੁਸੀਂ ਇਹ ਗਲਾਸ ਦੇਖ ਰਹੇ ਹੋ ਨਾ, ਇਹ ਇੱਕ ਵਿਸ਼ੇਸ਼ ਪੱਥਰ ਤੋਂ ਬਣਿਆ ਹੋਇਆ ਹੈ, ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਹੁੰਦਾ ਹੈ ਤੇ ਸਿਹਤ ਦੇ ਵਿੱਚ ਜਿਹੜੀ ਉਹ ਇੰਪਰੂਵਮੈਂਟ ਹੁੰਦੀ ਹੈ। ਆਪਾਂ Magical Glass House Glass Gallery Bathinda ਖੜੇ ਆਂਗੇ ਤੇ ਆਪਾਂ ਇਸ ਗੈਲਰੀ ਦੇ ਜਿਹੜੇ ਓਨਰ ਨੇਗੇ ਮੈਡਮ ਮਨਪ੍ਰੀਤ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਹ ਇਲਾਜ ਕਰਦਾ ਹੈ। ਮੈਡਮ, ਦੱਸੋ ਜੀ, ਇਹ ਜਿਵੇਂ ਅਸੀਂ ਤੁਹਾਡੀ ਐਡ ਵੀ ਦੇਖੀ ਸੀ ਵੀ ਇਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਇਹ ਗਲਾਸ ਪੱਥਰ ਰਾਹੀਂ ਹੁੰਦਾ ਹੈ ਜੀ?
ਹਾਂਜੀ, ਇਹ ਸਰ ਇੱਕ ਖਾਸ ਤਰ੍ਹਾਂ ਦੇ ਪੱਥਰ ਤੋਂ ਬਣਿਆ ਹੈਗਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਸਮੁੰਦਰ ਸੁੱਕਣ ਤੋਂ ਬਾਅਦ ਜਿਹੜੇ ਫੋਸਿਲਸ ਬਣ ਜਾਂਦੇ ਆ ਜੀ, ਉਹ ਫੋਸਿਲਾਈਜ਼ਡ ਸਟੋਨ ਤੋਂ ਬਣੇ ਹੋਏ ਗਲਾਸਿਸ ਹੈ ਜੀ। ਇਹਦੇ ਵਿੱਚ ਆਪਾਂ ਜਦੋਂ ਰਾਤ ਨੂੰ ਪਾਣੀ ਰੱਖ ਕੇ ਸਵੇਰ ਖਾਲੀ ਪੇਟ ਪੀਂਦੇ ਆ ਜੀ, ਤਾਂ ਜਿਵੇਂ ਬੀਪੀ, ਸ਼ੂਗਰ, ਐਸਿਡਿਟੀ ਦੀ ਪ੍ਰੋਬਲਮ ਹੈ, ਇਮਿਊਨਿਟੀ ਲੋ ਰਹਿੰਦੀ ਹੈ ਜੀ, ਬਾਰ-ਬਾਰ ਬੰਦਾ ਬਿਮਾਰ ਹੁੰਦਾ, ਬਾਡੀ ਦੇ ਵਿੱਚ ਵੀਕਨੈਸ ਬਹੁਤ ਜ਼ਿਆਦਾ ਹੈ ਜੀ, ਪੇਟ ਦੀ ਗੈਸ ਦੀ, ਤੇਜ਼ਾਬ ਦੀ ਪ੍ਰੋਬਲਮ ਹੈ ਜੀ, ਉਹਨਾਂ ਚੀਜ਼ਾਂ ਤੇ ਕੰਮ ਕਰਦਾ ਹੈ ਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਕਈ ਦਰਸ਼ਕ ਆਪਣੀ ਵੀਡੀਓ ਦੇਖਣਗੇ ਹਨਾ, ਵੀ ਇਹ ਐਕਸਪੈਰੀਮੈਂਟ ਕੀਤਾ ਹੋਇਆ, ਪ੍ਰੂਵਨ ਰਿਜ਼ਲਟ ਨੇ ਇਹਦੇ ਜੀ ਸਾਰੇ?
ਹਾਂਜੀ ਸਰ, ਆਪਾਂ ਦੇਖੋ ਵੀ ਆਪਾਂ ਤੋਂ ਇੱਕ ਡਾਕਟਰ ਸੀਗੇ, ਉਹਨਾਂ ਨੇ ਪਰਚੇਜ਼ ਕੀਤਾ। ਆਪਾਂ ਪਰਸਨਲੀ ਵੀ ਖੁਦ ਵੀ ਹੁਣ ਆਪਾਂ ਇਸ ਤੇ ਐਕਸਪੈਰੀਮੈਂਟ ਕਰਕੇ ਦੇਖਿਆ ਹੈਗਾ। ਜਿਵੇਂ ਆਪਾਂ ਕਹਿੰਦੇ ਹਾਂ ਪੀਐਚ ਵੈਲਿਊ ਹੁੰਦੀ ਹੈ ਜੀ ਪਾਣੀ ਦੀ, ਤਾਂ 7.5 ਤੋਂ 8, 8.5 ਤੱਕ ਜਿਹੜਾ ਹੁੰਦਾ ਐਲਕਲਾਈਨ ਵਾਟਰ ਹੁੰਦਾ ਜੀ। ਤਾਂ ਆਪਣਾ ਪ੍ਰੂਵਨ ਮਤਲਬ ਟੈਸਟਡ ਹੈ ਜੀ ਵਾਟਰ ਕਿ ਇਹ ਮਤਲਬ ਐਲਕਲਾਈਨ ਵਾਟਰ ਹੈ ਇਹ ਨੈਚੁਰਲੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਵੇਂ ਇਹਦੇ ਚ ਤੁਸੀਂ ਇੱਕ ਤਾਂ ਆ ਗਿਆ ਇਹ ਗਲਾਸ ਆ ਗਏ ਜੀ ਹਨਾ, ਕੋਈ ਜਿਵੇਂ ਦੇਖੇ ਇਹਨੂੰ ਇੱਥੇ ਆ ਕੇ ਪਰਚੇਜ ਕਰ ਸਕਦਾ ਜਾਂ ਆਨਲਾਈਨ ਮੰਗਾ ਸਕਦਾ, ਕਿਵੇਂ ਜੀ?
ਹਾਂਜੀ, ਇਹ ਸਰ ਤੁਸੀਂ ਸਾਨੂੰ ਆਨਲਾਈਨ ਵੀ ਸਾਡੇ ਤੋਂ ਮੰਗਵਾ ਸਕਦੇ ਹੋਗੇ ਸਾਡੇ ਨੰਬਰਸ ਤੇ ਕੰਟੈਕਟ ਕਰਕੇ ਜੀ, ਜਾਂ ਫਿਰ ਜਿਵੇਂ ਆਪਾਂ ਮੈਜੀਕਲ ਸਟੋਨ ਗਲਾਸ ਗੈਲਰੀ ਸਾਡੇ ਪੇਜਸ ਨੇ YouTube ਤੇ, Instagram ਤੇ ਜੀ, Facebook ਤੇ, ਉਸ ਤੇ ਵੀ ਕੰਟੈਕਟ ਕਰ ਸਕਦੇ ਹੋ ਤੁਸੀਂ ਸਾਡੇ।
ਠੀਕ ਹੈ ਜੀ ਮੈਡਮ। ਤੇ ਇੱਕ ਨਾ ਇਹ ਜਿਵੇਂ ਦੋਸਤੋ ਤੁਸੀਂ ਇਹ ਸ਼ਾਪ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਹੋ ਸਕਦਾ ਕਿਤੇ ਹੋਵੇ, ਅਸਲ ਤਾਂ ਹੈ ਨਹੀਂ ਜੀ ਹਨਾ?
ਨਹੀਂ ਸਰ, ਇਹ ਆਪਾਂ ਪੰਜਾਬ 'ਚ ਆਪਾਂ ਹੀ ਇਹ ਪ੍ਰੋਡਕਟ ਪੰਜਾਬ 'ਚ ਆਪਾਂ ਹਾਂਜੀ।
ਪੰਜਾਬ 'ਚ ਲੈ ਕੇ ਆਏ ਹੋ। ਤੇ ਮੈਡਮ, ਮਤਲਬ ਵੀ ਲੋਕ ਕਿਵੇਂ ਯਕੀਨ ਕਰਨ ਹਨਾ, ਜਿਵੇਂ ਪਹਿਲਾਂ ਤੁਸੀਂ ਕੋਈ ਕਿਹੜੇ ਕਿਹੜੇ ਪੇਸ਼ੈਂਟ ਕੋਈ ਠੀਕ ਕੀਤਾ ਇਹਦੇ ਨਾਲ?
ਦੇਖੋ ਸਰ, ਆਪਣੇ ਇੰਸਟਾਗ੍ਰਾਮ ਚੈਨਲ ਤੇ, YouTube ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਕਿ ਆਪਣੇ ਰਿਵਿਊਜ਼ ਪਏ ਨੇ, ਜਿਨ੍ਹਾਂ ਨੇ ਯੂਜ਼ ਕੀਤਾ ਜੀ, ਉਹਨਾਂ ਨੂੰ 100% ਰਿਜ਼ਲਟ ਮਿਲਿਆ ਜੀ। ਤੇ ਬਾਕੀ ਅਸੀਂ ਉਹਨਾਂ ਦੇ ਮਤਲਬ ਵਿਦ ਨੰਬਰ ਅਸੀਂ ਕੰਟੈਕਟ ਨੰਬਰ ਵੀਡੀਓਜ਼ ਪੋਸਟ ਕਰਦੇ ਹਾਂ ਕਿ ਤੁਸੀਂ ਬਕਾਇਦਾ ਉਸ ਪਰਸਨ ਨਾਲ ਖੁਦ ਆਪ ਇੰਟਰੈਕਟ ਕਰਕੇ, ਗੱਲ ਕਰਕੇ ਜੀ ਪਤਾ ਕਰ ਸਕਦੇ ਹੋ।
ਤੇ ਇਹਨੂੰ ਵਰਤਣਾ ਕਿਵੇਂ ਹੈ ਜੀ?
ਵਰਤਣਾ ਸਰ ਆਪਾਂ ਇਹਦੇ ਵਿੱਚ ਦੇਖੋ ਰਾਤ ਨੂੰ ਪਾਣੀ ਰੱਖ ਕੇ ਜੀ ਸਵੇਰ ਖਾਲੀ ਪੇਟ ਪੀਣਾ ਹੈਗਾ। ਮਿਨੀਮਮ ਇਹਦੇ ਵਿੱਚ ਘੱਟ ਤੋਂ ਘੱਟ 8 ਘੰਟੇ ਪਾਣੀ ਆਪਾਂ ਇਹਦੇ ਵਿੱਚ ਸਟੇਬਲ ਰੱਖਣਾ ਹੈ ਜੀ ਰਾਤ ਨੂੰ। ਹਾਂਜੀ, ਸਵੇਰ ਖਾਲੀ ਪੇਟ ਪੀਣਾ ਬਿਨਾਂ ਕੁਝ ਖਾਏ ਪੀਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪ੍ਰਾਈਸ ਵਗੈਰਾ ਕੀ ਹੈ ਜੀ?
ਪ੍ਰਾਈਸ ਸਰ ਦੇਖੋ ਇੰਚਸ ਦੇ ਹਿਸਾਬ ਨਾਲ ਹੈ ਜੀ, ਇਹ ਆਪਣੇ 1000 ਤੋਂ ਆਪਣੇ ਕੋਲ ਸਟਾਰਟ ਹੋ ਜਾਂਦੇ ਆ ਜੀ।
ਠੀਕ ਹੈ ਜੀ।
ਬਾਕੀ ਦੇਖੋ ਵੀ ਇੰਚਸ ਦੇ ਹਿਸਾਬ ਨਾਲ, ਕਪੈਸਿਟੀ ਦੇ ਹਿਸਾਬ ਨਾਲ ਅੱਗੇ ਰੇਟ ਅਪ ਹੁੰਦੇ ਜਾਂਦੇ ਆ ਜੀ।
ਠੀਕ ਹੈ ਜੀ, ਠੀਕ ਹੈ।
ਆਪਣੇ ਕੋਲ ਜੀ 400 ml ਤੋਂ ਲੈ ਕੇ 2 ਲੀਟਰ ਤੱਕ ਦੀਆਂ ਬੋਟਲਸ ਵੀ ਅਵੇਲੇਬਲ ਨੇ।
ਅੱਛਾ ਜੀ, ਜਿਵੇਂ ਆਹ ਬੋਟਲ ਹੈ ਜੀ, ਹਨਾ?
ਹਾਂਜੀ।
ਇਹਦਾ ਜਿਵੇਂ ਬੋਟਲ ਹੈ, ਇਹ ਵੀ ਬਚਾ ਕੇ ਰੱਖਣੀ ਪਊ ਜੀ, ਹਨਾ? ਜਿਵੇਂ ਇਹਦਾ ਦੇਖੋ ਇਹ।
ਹਾਂਜੀ। ਦੇਖੋ ਸਰ, ਇਹ ਆਪਾਂ ਕਹਿੰਦੇ ਹਾਂ, ਜਿਵੇਂ ਪੁੱਛਦੇ ਆ, ਕੁਐਸਚਨ ਕਰਦੇ ਆ ਕਿ ਬ੍ਰੇਕੇਬਲ ਹੈਗੀ ਆ, ਚਲੋ ਠੀਕ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਵੈਸੇ ਆਪਾਂ ਸੰਭਾਲ ਕੇ ਰੱਖਦੇ ਆ, ਮੰਨ ਲਓ ਬਾਈ ਚਾਂਸ ਲਈ ਤੁਹਾਡੇ ਤੋਂ ਬ੍ਰੇਕ ਵੀ ਹੋ ਜਾਂਦਾ ਤਾਂ ਇਹ ਪੱਥਰ ਨੇ ਕੰਮ ਕਰਨਾ ਜੀ।
ਹੂੰ
ਆਪਾਂ ਨੂੰ ਦੇਖੋ, ਆਪਾਂ ਕੱਚ ਦੇ ਬਰਤਨ ਦੇ ਵਿੱਚ ਰੱਖ ਸਕਦੇ ਆ।
ਵਿੱਚ ਹੀ ਪੱਥਰ ਸਿੱਟਦੀ ਆਪਾਂ।
ਹਾਂਜੀ, ਉਹਦੇ ਵਿੱਚ ਪੱਥਰ ਇਦਾਂ ਦੇ ਪੀਸਸ ਪਾ ਕੇ ਰੱਖ ਦਿਓ, ਇਹਨੇ ਸੇਮ ਰਿਜ਼ਲਟ ਦੇਣਾ ਜੀ।
ਸੇਮ ਰਿਜ਼ਲਟ ਦੇਣਾ ਜੀ ਇਹਨੇ।
ਹਾਂਜੀ।
ਤੇ ਦੋਸਤੋ, ਵੈਸੇ ਇਹਨਾਂ ਦਾ ਜਿਵੇਂ ਆਹ ਦੇਖੋ ਜੀ, ਇਹ ਪ੍ਰਾਈਸ ਲਿਖਿਆ ਹੋਇਆ ਜੀ ਨਾ ਤੁਸੀਂ, 1200 ਦਾ ਹੈ, ਪਰ ਦਵਾਈਆਂ ਦੇ ਹਿਸਾਬ ਨਾਲ ਬਹੁਤ ਮਹਿੰਗੀਆਂ ਮਹਿੰਗੀਆਂ ਲੋਕ ਦਵਾਈਆਂ ਖਾਂਦੇ ਆ, ਹਨਾ?
ਹਾਂਜੀ।
ਤੇ ਮੇਨ ਮੇਨ ਤੁਸੀਂ ਦੁਬਾਰਾ ਵੀ ਬੋਲ ਦਿਓ ਜੀ, ਕਿਹੜੀਆਂ ਕਿਹੜੀਆਂ ਬਿਮਾਰੀਆਂ ਲਈ ਇਹ?
ਦੇਖੋ ਸਰ, ਸ਼ੂਗਰ ਹੋ ਗਿਆ, ਬੀਪੀ ਹੋ ਗਿਆ, ਇਹ ਜੈਨੇਟੀਕਲ ਪ੍ਰੋਬਲਮ ਹੋ ਗਈਆਂ ਮੇਨਸ ਜੀ।
ਹੂੰ
ਜਿਵੇਂ ਉਸ ਤੋਂ ਬਾਅਦ ਆਪਾਂ ਕਹਿ ਦਿੰਦੇ ਐਸਿਡਿਟੀ ਦੀ ਅੱਜ ਕੱਲ੍ਹ ਪ੍ਰੋਬਲਮ ਸਾਰਿਆਂ ਨੂੰ ਹੀ ਹੈ, ਐਸਿਡਿਟੀ ਨੂੰ ਵੀ ਕਵਰ ਕਰਦਾ ਜੀ। ਪੇਟ ਦੀ ਕੋਈ ਵੀ ਬਿਮਾਰੀ ਹੈ ਜੀ, ਕੋਲੈਸਟਰੋਲ, ਇੱਥੋਂ ਤੱਕ ਕਿ ਕੋਲੈਸਟਰੋਲ ਵੀ ਬਣਦਾ ਨਾ ਬੰਦੇ ਨੂੰ ਜੀ, ਉਹਦੇ ਤੇ ਵੀ ਆਪਾਂ ਕਹਿੰਦੇ ਹਾਂ ਕਿ ਰੈਗੂਲਰ ਆਪਾਂ ਪਾਣੀ ਕੰਜ਼ਿਊਮ ਕਰਦੇ ਹਾਂ ਤਾਂ ਉਹਦੇ ਕੋਲੈਸਟਰੋਲ ਵਰਗੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ।
ਹੂੰ ਹੂੰ, ਹੂੰ।
ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਪੇਟ ਦੀ ਕੋਈ ਵੀ ਪ੍ਰੋਬਲਮ ਹੈ, ਇੱਥੋਂ ਤੱਕ ਸਕਿਨ ਦੀ ਪ੍ਰੋਬਲਮਸ ਵੀ ਠੀਕ ਹੋਈਆਂ ਨੇ ਇਹਦੇ ਨਾਲ।
ਠੀਕ ਹੈ ਜੀ, ਠੀਕ ਹੁੰਦੀਆਂ ਨੇ ਜੀ।
ਹਾਂਜੀ।
ਤੇ ਇੱਕ ਮੈਡਮ, ਤੁਸੀਂ ਜਿਵੇਂ ਆਹ ਦਿਖਾਇਆ ਸੀ ਸਾਨੂੰ, ਹਨਾ, ਇਹਦੇ 'ਚ ਵੀ ਚੀਜ਼ ਕੀ ਹੈ?
ਹਾਂਜੀ।
ਤੁਸੀਂ ਆ ਰਵਿੰਦਰ ਦਿਖਾਈ ਵੀ ਇਹਦੇ ਜਿਹੜੀ ਚੀਜ਼ਾਂ ਕੰਮ ਕਰਦੀਆਂ ਨੇ, ਹਨਾ, ਇਹਦੇ ਬਾਰੇ ਵੀ ਦੱਸ ਦਿਓ ਜਿਵੇਂ ਤੁਸੀਂ ਦੱਸ ਰਹੇ ਸੀ।
ਹਾਂਜੀ। ਦੇਖੋ ਸਰ, ਇਹ ਦੇਖੋ ਵੀ ਇੱਕ ਨੈਚੁਰਲ ਪੱਥਰ ਹੈਗਾ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਵੀ ਸਮੁੰਦਰ ਸੁੱਕਣ ਤੋਂ ਬਾਅਦ ਜਿਹੜੇ ਜੀਵ ਜੰਤੂ, ਜੜੀ ਬੂਟੀਆਂ ਪ੍ਰੀਜ਼ਰਵ ਹੋ ਗਏ ਜੀ, ਆਪਣੇ ਆਪ ਨੂੰ ਪੱਥਰ ਆਰਟ ਕਰਕੇ ਜਾਂ ਵੀ ਫੋਸਲਾਈਜ਼ ਕਰ ਲੈਂਦੇ ਹੈਗੇ ਆਪਾਂ, ਸਾਇੰਟੀਫਿਕ ਤੌਰ ਤੇ ਕਹਿੰਦੇ ਕਿ ਇੱਕ ਤਰ੍ਹਾਂ ਦਾ ਐਸਿਡ ਰਿਲੀਜ਼ ਕਰਦਾ ਜੀ ਇਹ ਪੱਥਰ ਹੈਗਾ ਜਿਹੜਾ, ਕਿਉਂਕਿ ਨੈਚੁਰਲ ਹੈ ਜੀ ਇਹ।
ਹਾਂਜੀ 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 ਠੀਕ ਹੈ ਜੀ। ਦਿਖਾਈ ਰਵਿੰਦਰ ਨੇੜਿਓਂ।
ਤੇ ਜਿਹੜੇ ਇਹ ਜੀਵ ਨੇ,
ਅੱਛਾ, ਜਿਵੇਂ ਜਿਵੇਂ ਆਹ ਚੀਜ਼ਾਂ ਪਈਆਂ ਨੇ, ਇਹਦੇ ਵਿੱਚ ਕੋਈ ਜੀਵ?
ਹਾਂਜੀ, ਇਹ ਜੀਵ ਜਿਹੜਾ ਇਹ ਐਮੋਨਾਈਟ ਹੁੰਦਾ ਜੀ, ਇਹਦਾ ਮਤਲਬ ਖੁਦ ਦਾ ਹੀ ਕੰਮ ਹੁੰਦਾ ਸੀਗਾ ਸਮੁੰਦਰ ਦੀ ਡੈਪਥ ਦੇ ਵਿੱਚ, ਮਤਲਬ ਗਹਿਰਾਈ ਦੇ ਵਿੱਚ ਜਾ ਕੇ ਉੱਪਰ ਆਕਸੀਜਨ ਲੈ ਕੇ ਜੀ ਉਹਦੀ ਗਹਿਰਾਈ ਤੱਕ ਪਹੁੰਚਾਉਣਾ, ਸਫਾਈ ਕਰਨੀ ਸਮੁੰਦਰ ਦੀ।
ਹਾਂ ਹਾਂ, ਠੀਕ ਹੈ ਜੀ,
ਉਸੇ ਤਰ੍ਹਾਂ ਹੀ ਆਪਣੇ ਬਲੱਡ ਤੇ ਕੰਮ ਕਰਦਾ ਜੀ। ਜਦੋਂ ਆਪਾਂ ਪਾਣੀ ਪੀਂਦੇ ਹੈਗੇ ਤਾਂ ਆਪਣੇ ਖੂਨ ਨੂੰ ਪਿਉਰੀਫਾਈ ਕਰਕੇ ਡੀਟੌਕਸ ਕਰਦਾ ਪਾਣੀ ਜੀ।
ਠੀਕ ਹੈ ਜੀ। ਦੋਸਤੋ, ਇਹ ਨੀਅਰ ਦਾਦੀ ਪੋਤੀ ਪਾਰਕ ਬਠਿੰਡਾ ਦੇ ਵਿੱਚ ਇਹ ਸ਼ਾਪ ਹੈ।
ਹਾਂਜੀ।
ਇੱਥੋਂ ਤੁਸੀਂ ਖੁਦ ਆ ਕੇ ਇਸ ਤਰ੍ਹਾਂ ਦੇ ਜਿਹੜੇ ਇਹ ਮੈਜੀਕਲ ਗਲਾਸ ਹੈ ਨਾ, ਮੈਜਿਕ ਵਾਲਾ ਇਹਨਾਂ ਦਾ, ਜਿਵੇਂ ਮੈਡਮ ਕਹਿ ਰਹੇ ਸੀ ਕਿ ਰਿਜ਼ਲਟ ਇਹ ਦਿੰਦੇ ਨੇ ਆਪਣੀ ਬਾਡੀ ਲਈ, ਇਮਿਊਨਿਟੀ ਲਈ ਤੇ ਪੇਟ ਦੀਆਂ ਜਿੰਨੀਆਂ ਵੀ ਕੋਈ ਪ੍ਰੋਬਲਮਾਂ ਨੇ ਉਹਦੇ ਲਈ ਬਹੁਤ ਵਧੀਆ ਰਿਜ਼ਲਟ ਹੈ।
ਹਾਂਜੀ। ਹਾਂਜੀ।
ਤੁਸੀਂ ਮੰਗਵਾ ਸਕਦੇ ਹੋ ਆਨਲਾਈਨ ਡਾਕ ਰਾਹੀਂ ਵੀ। ਫਿਰ ਮੈਡਮ, ਡਾਕ ਰਾਹੀਂ ਤਾਂ ਤੁਸੀਂ ਫਿਰ ਇਹ ਬਚਾ ਕੇ ਭੇਜਣੇ ਪੈਂਦੇ ਹੋਣਗੇ ਨਾ ਕਾਫੀ?
ਹਾਂਜੀ ਸਰ, ਉਹ ਸਾਡੀ ਜ਼ਿੰਮੇਵਾਰੀ ਹੈ ਜੀ, ਤੁਸੀਂ ਮੰਗਵਾਓ, ਤੁਹਾਡੇ ਘਰੇ ਸਾਬਤ ਸੂਰਤ ਚੀਜ਼ ਪਹੁੰਚਾਉਣੀ ਸਾਡੀ ਜ਼ਿੰਮੇਵਾਰੀ ਹੈ ਜੀ।
ਅੱਛਾ ਜੀ, ਰਸਤੇ 'ਚ ਟੁੱਟ ਜੇ ਜੇ ਰਸਤੇ 'ਚ ਟੁੱਟ ਜੇ ਜੀ?
ਕੋਈ ਨਹੀਂ ਸਰ, ਆਪਾਂ ਉਹ ਸਾਡਾ ਨੁਕਸਾਨ ਹੈ ਜੀ, ਬੰਦੇ ਨੂੰ ਪ੍ਰੋਪਰ ਉਹਦੀ ਚੀਜ਼ ਪ੍ਰੋਪਰ। ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗੀ, ਇਹਦੀ ਮਤਲਬ ਆਪਾਂ ਖਾਸੀਅਤ ਇੱਕ ਇਹਦੀ ਹੋਰ ਹੈ ਕਿ ਇੱਕ ਲਾਈਮ ਸਟੋਨ ਹੈ ਜੀ ਇਹ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਬਿਨਾਂ ਖੱਟਾ ਬਿਨਾਂ ਜਾਗ ਲਾਏ ਦਹੀਂ ਨਹੀਂ ਜੰਮਦਾ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਬਿਨਾਂ ਖੱਟਾ ਬਿਨਾਂ ਜਾਗ ਲਾਏ ਦਹੀਂ ਜੰਮ ਕੇ ਤਿਆਰ ਹੁੰਦਾ ਜੀ। ਆਪਾਂ ਦੁੱਧ ਐਵੇਂ ਹੀ ਪਾ ਦੇਣਾ ਇਹਦੇ ਵਿੱਚ।
ਅੱਛਾ ਜੀ।
ਤੇ ਉਹ ਦੁੱਧ ਨੂੰ ਦਹੀਂ 'ਚ ਕਨਵਰਟ ਕਰ ਦਿੰਦਾ ਕਿ ਇਹਦੇ ਵਿੱਚ ਐਦਾਂ ਦੇ ਬੈਕਟੀਰੀਆ, ਐਦਾਂ ਦੇ ਮਤਲਬ ਐਂਜ਼ਾਈਮ ਰਿਲੀਜ਼ ਕਰਦਾ ਇਹ।
ਅੱਛਾ ਜੀ, ਇਹਦੇ ਵਿੱਚ ਜਿਵੇਂ ਦੁੱਧ ਪਾ ਕੇ ਰੱਖਤਾ, ਆਪਣੇ ਆਪ ਦਹੀਂ ਬਣ ਜੂਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਉਸੇ ਤਰ੍ਹਾਂ ਇਹ ਮਤਲਬ ਅੰਦਰੋਂ ਲਾ ਲਓ ਆਪਣੇ body ਨੂੰ, ਸਾਫ਼ ਕਰਦਾ ਹੈ।
ਕਿ ਹਾਂਜੀ, ਇਹ ਪ੍ਰੂਫ ਆ ਕਿ ਹਾਂਜੀ, ਇਹ ਪ੍ਰੂਫ ਆ ਕਿ ਇਹਦੇ ਵਿੱਚ ਕੋਈ ਨਾ ਕੋਈ ਇਦਾਂ ਦੀ ਚੀਜ਼ ਹੈਗੀ ਹੈ ਕਿ ਮਤਲਬ ਇਹ ਵਰਕ ਕਰਦਾ ਹੈ ਜੀ।
ਠੀਕ ਹੈ ਜੀ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤੇ ਜੇਕਰ ਤੁਹਾਨੂੰ ਇਹ ਆਹ ਪੱਥਰ ਹੈ ਜੀ, ਹੈ ਨਾ?
ਹਾਂਜੀ ਹਾਂਜੀ ਸਰ।
ਜੇਕਰ ਤੁਹਾਨੂੰ ਮਤਲਬ ਇਹ ਚਾਹੀਦੀ ਹੋਈ ਇਹ ਪ੍ਰੋਡਕਟ, ਤਾਂ ਤੁਸੀਂ ਨੰਬਰ ਨਾਲ ਦੇਵਾਂਗੇ, ਮੈਜੀਕਲ ਗਲਾਸ ਗੈਲਰੀ ਵਾਲਿਆਂ ਨਾਲ ਸੰਪਰਕ ਕਰ ਸਕਦੇ ਹੋ। ਇਹ ਇਸ ਪੱਥਰ ਤੋਂ ਹੀ ਤਿਆਰ ਹੁੰਦਾ ਜੀ, ਹਨਾ?
ਹਾਂਜੀ ਹਾਂਜੀ ਸਰ, ਇਹ ਤਾਂ ਸੈਂਪਲ ਲਈ ਹੈ। ਦੇਖੋ ਜੀ, ਜਿਵੇਂ ਇਹਦੇ ਵਿੱਚ ਕਟਿੰਗਸ ਦੇ ਵਿੱਚ ਆ ਦੇਖੋ, ਇਹ ਐਮੋਨਾਈਟਸ ਉਦਾਂ ਹੀ ਪ੍ਰੀਜ਼ਰਵਡ ਨੇ ਜੀ। ਉਹ ਤੁਸੀਂ ਉਸ ਦੂਜੇ ਸਟੋਨ 'ਚ ਵੀ ਦੇਖ ਸਕਦੇ ਹੋਗੇ ਕਿ ਉਹਦੇ ਵਿੱਚ ਪ੍ਰੋਪਰ ਸ਼ੇਪ ਹੈ ਜੀ ਉਸ ਚੀਜ਼ ਦੀ। ਜਿਹੜੇ ਆਪਾਂ ਜੀਵ ਜੰਤੂ ਆਪਾਂ ਕਹਿ ਕਹਿ ਦਿੰਦੇ ਆ ਕਿ ਐਮੋਨਾਈਟਸ, ਇਹਨਾਂ ਕਰਕੇ ਹੀ ਕੰਮ ਕਰਦਾ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਮਤਲਬ ਇਹ ਚੀਜ਼ਾਂ ਆਪਾਂ ਨੂੰ ਇਹੀ ਰਿਜ਼ਲਟ ਦਿੰਦਾ ਪੱਥਰ, ਹੈ ਨਾ?
ਹਾਂਜੀ, ਇਹ ਨੈਚੁਰਲ, ਦੇਖੋ ਆਪਾਂ ਅੱਜ ਕੱਲ ਨੈਚੁਰਲ ਚੀਜ਼ਾਂ ਤੋਂ ਦੂਰ ਹੁੰਦੇ ਜਾਂਦੇ ਆ ਜੀ, ਪਰ ਇਹਦੇ ਵਿੱਚ ਨੈਚੁਰਲੀ ਸਭ ਕੁਝ ਉਦਾਂ ਦੇ ਐਂਜ਼ਾਈਮ ਰਿਲੀਜ਼ ਕਰਦਾ ਜੀ, ਨੈਚੁਰਲ ਚੀਜ਼ਾਂ ਨੇ, ਧਾਤਾਂ ਨੇ ਜੀ, ਜੋ ਆਪਣੇ ਬਾਡੀ ਲਈ ਬਹੁਤ ਬੈਨੀਫੀਸ਼ੀਅਲ ਹੈ ਜੀ।
ਠੀਕ ਹੈ ਜੀ, ਠੀਕ ਹੈ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਵੱਧ ਤੋਂ ਵੱਧ। ਧੰਨਵਾਦ ਜੀ।